म्यूजियम के बारे में।
ਜਿਹੜਾ ਅੱਜ ਅਸੀਂ ਕੀਤਾ ਹੈ, ਅਸੀਂ ਜਿਹੜਾ ਸ਼ਹੀਦ ਆਜ਼ਮ ਦਾ ਮਿਊਜ਼ੀਅਮ ਹੈ, ਉਹਦੇ ਉੱਤੇ ਇੱਕ brochure ਤਿਆਰ ਕੀਤਾ ਸੀ। ਮੇਰੇ ਨਾਲ ਸੱਜੇ ਪਾਸੇ ਸਰਦਾਰ ਹਰਪ੍ਰੀਤ ਸਿੰਘ ਸੰਧੂ, ਐਕਸ ਐਡੀਸ਼ਨਲ ਐਡਵੋਕੇਟ ਜਨਰਲ ਹੈਗੇ ਨੇ। ਇਹਨਾਂ ਨੇ 6 ਮਹੀਨੇ ਲਾ ਕੇ ਤੇ ਨਾਲ ਅਸ਼ਮਿਤਾ ਨੇ, ਗੁਰਲੀਨ ਨੇ, ਸਾਡੇ ਜਿਹੜੇ ਜੀਏ ਮੈਡਮ ਹੈਗੇ ਆ, ਸਾਡੇ ਜਿਹੜੇ ਫੈਲੋ ਨੇ, ਇਹਨਾਂ ਨੇ ਇਕੱਠੇ ਹੋ ਕੇ ਜਿਹੜਾ brochure ਤਿਆਰ ਕੀਤਾ ਮਿਊਜ਼ੀਅਮ ਦੇ ਉੱਤੇ। ਇਹਦੇ ਵਿੱਚ ਬੇਸਿਕਲੀ ਇਹ ਅਸੀਂ ਰਿਲੀਜ਼ ਕਰਨਾ ਸੀ just before elections. Due to code of conduct ਅਸੀਂ ਇਹ ਫੰਕਸ਼ਨ ਬਾਅਦ ਚ ਰੱਖ ਲਿਆ ਤਾਂ ਕਿ ਇਲੈਕਸ਼ਨ ਕੋਡ ਆਫ ਕੰਡਕਟ ਦੀ ਉਲੰਘਣਾ ਨਾ ਹੋਵੇ। ਅੱਜ ਦੀ ਤਰੀਕ 'ਚ ਜਿਹੜੇ ਸਾਡੇ ਮਿਊਜ਼ੀਅਮਸ ਹੈਗੇ ਆ, ਉਹਨਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੱਤੀ ਜਾ ਰਹੀ। ਜਿਹੜੇ ਨਵੀਂ ਪੀੜ੍ਹੀ ਹੈ, ਉਹ ਜਿਹੜਾ ਨੈੱਟ ਤੇ ਹੀ ਅੱਧੀਆਂ ਚੀਜ਼ਾਂ ਦੇਖ ਲੈਂਦੇ ਆ, ਵੇਅਰ ਐਜ਼ ਮਿਊਜ਼ੀਅਮ ਦਾ ਅੱਧਾ ਮਜ਼ਾ ਆਉਂਦਾ ਹੈ ਫੀਲ ਐਂਡ ਟੱਚ ਨਾਲ। ਜਿਹੜੀਆਂ ਅਸਲ ਦੇ ਵਿੱਚ ਚਿੱਠੀਆਂ ਸ਼ਹੀਦ ਆਜ਼ਮ ਨੂੰ ਲਿਖੀਆਂ ਜਾਂ ਉਹਨਾਂ ਨੇ ਲਿਖੀਆਂ ਜਾਂ ਓਰੀਜਨਲ ਸ਼ਹੀਦ ਆਜ਼ਮ ਦੇ ਸਿਗਨੇਚਰ, ਉਹ ਬਹੁਤ ਅਹਿਮੀਅਤ ਰੱਖਦੇ ਆ। ਇੱਥੇ ਜਿਹੜਾ ਇਹਨਾਂ ਦਾ ਜੱਦੀ ਘਰ ਹੈ, ਜਿਹੜੀ ਮੰਜੀ ਤੇ ਉਹ ਸੁੱਤੇ, ਜਿਹੜੀ ਕਲਮ ਉਹਨਾਂ ਨੇ ਫੜੀ, ਜਿਹੜੇ ਗਲਾਸ 'ਚ ਉਹਨਾਂ ਨੇ ਪਾਣੀ ਪੀਤਾ ਜਾਂ ਜਿਹੜੀ ਕਿਤਾਬ ਉਹਨਾਂ ਨੇ ਪੜ੍ਹੀ, ਉਹ ਅਸੀਂ ਸਾਰੀਆਂ ਇੱਥੇ ਰੱਖੀਆਂ ਹੋਈਆਂ, ਜਿਹੜੀਆਂ ਬੇਸਿਕਲੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਦੱਸਣ ਵਾਸਤੇ ਆਹ ਚੀਜ਼ਾਂ ਹੈਗੀਆਂ ਤਾਂ ਕਿ ਉਹ ਦੇਖਣ। ਉਹ ਜਿਹੜੀ ਪੂਰੀ ਅਸੀਂ ਸ਼ਹੀਦ ਆਜ਼ਮ ਦੀ ਕਹਾਣੀ ਫਰੋਮ ਬਰਥ ਟੂ ਡੈਥ ਇਸ ਮਿਊਜ਼ੀਅਮ ਦੇ ਵਿੱਚ ਕੀਤੀ ਹੋਈ ਹੈ, ਉਹਨੂੰ ਆਪਣੇ ਆਪ ਦੇਖ ਕੇ ਜਿਉਣ ਕਿ ਦੇਖੋ ਕਿਆ ਕੁਰਬਾਨੀ ਉਹਨਾਂ ਨੇ ਦਿੱਤੀ ਸੀ, ਕਿਆ ਉਹਨਾਂ ਦਾ ਰਹਿਣ ਸਹਿਣ ਸੀ। ਐਡੀ ਅਫਲੂਐਂਟ ਫੈਮਿਲੀ ਚੋਂ ਆ ਕੇ ਨਾਰਮਲੀ ਬੰਦਾ ਇਹੋ ਜਿਹੀ ਕੁਰਬਾਨੀ ਨਹੀਂ ਦਿੰਦਾ, ਪਰ ਉਹਨਾਂ ਨੇ ਸਾਰਾ ਆਪਣਾ ਧਨ ਦੌਲਤ ਛੱਡ ਕੇ ਆਹ ਕੁਰਬਾਨੀ ਦਿੱਤੀ ਹੈ। ਅਸੀਂ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਸਾਨੂੰ ਫਖਰ ਹੈ ਕਿ ਸਾਡੇ ਐਡੇ ਯੋਧੇ ਇੱਥੇ ਜੰਮੇ ਹੈ। ਉਹਨਾਂ ਦੇ ਉਹ ਕੁਰਬਾਨੀਆਂ ਨਾਲ ਸਾਡਾ ਅੱਜ ਦਾ ਜਿਹੜਾ ਜੀਵਨ ਹੈ, ਇਹੋ ਜਿਹਾ ਆਰਾਮਦਾਇਕ ਹੋਇਆ ਹੋਇਆ ਹੈ, ਜਿਹਦੇ ਵਿੱਚ ਅਸੀਂ ਇਲੈਕਸ਼ਨ ਕਰਦੇ ਹਾਂ, ਅਸੀਂ ਇੱਕ ਡੈਮੋਕ੍ਰੇਸੀ ਹੈਗੀ ਹੈ। ਪਿੰਡ ਵਾਲਿਆਂ ਨੂੰ, ਸਿਟੀਜ਼ਨਸ ਨੂੰ, ਸਾਡੇ ਪੱਤਰਕਾਰ ਭਾਈਚਾਰੇ ਨੂੰ, ਆਫੀਸਰਸ ਨੂੰ welcome ਕਰਦੇ ਹਾਂ। ਇਹ ਜਿਹੜਾ ਅਸੀਂ ਫੰਕਸ਼ਨ ਰੱਖਣਾ ਸੀ, ਇਹ ਰੱਖਣਾ ਸੀ ਮਿਊਜ਼ੀਅਮ ਡੇ ਦੇ ਉੱਤੇ। ਅਨਫੋਰਚੂਨੇਟਲੀ ਉਹ ਦਿਨ ਕੋਡ ਆਫ ਕੰਡਕਟ ਦੇ ਵਿੱਚ ਆ ਗਿਆ। ਸ਼੍ਰੀ ਹਰਪ੍ਰੀਤ ਸਿੰਘ ਸੰਧੂ ਜੀ ਨੇ ਬਹੁਤ ਇਹਦੇ ਵਿੱਚ ਯੋਗਦਾਨ ਪਾਇਆ ਹੈ। ਜਿਹੜਾ brochure ਬਣਿਆ ਹੈ ਤੇ ਜਿਹੜਾ ਛਪਾਇਆ ਹੈ, ਇਹਨਾਂ ਦੀ ਘੱਟੋ ਘੱਟ 6 ਮਹੀਨੇ ਦੀ ਮਿਹਨਤ ਹੈਗੀ ਹੈ, ਜਿਹੜੀ ਸਾਰੇ ਮਿਊਜ਼ੀਅਮ ਦਾ ਨਿਚੋੜ ਹੈ, ਇਸ brochure 'ਚ ਹੈਗਾ। ਅੱਜ ਕੱਲ੍ਹ ਬਰੋਸ਼ਰਸ ਤੋਂ ਵੱਧ ਕੇ ਸਾਡਾ ਸੋਸ਼ਲ ਮੀਡੀਆ ਹੈਗਾ, ਜਿਹੜਾ ਜਾਗ ਲਾਈ ਹੈ, ਅਸੀਂ brochure ਨਾਲ ਲਾਈ ਹੈ, ਤਾਂ ਕਿ ਸਾਡੇ ਜਿਹੜੇ ਕੁਰਬਾਨੀਆਂ ਦਿੱਤੀਆਂ ਸਾਡੇ ਸ਼ਹੀਦ ਆਜ਼ਮ ਨੇ ਤੇ ਹੋਰ ਉਹਨਾਂ ਨਾਲ ਨਾਲ ਜਿੰਨੇ ਵੀ ਫਰੀਡਮ ਫਾਈਟਰਸ ਨੇ, ਉਹਨਾਂ ਨੂੰ ਅਸੀਂ ਇਸ ਮਿਊਜ਼ੀਅਮ 'ਚ ਯਾਦ ਕਰਦੇ ਹਾਂ। ਸ਼ਹੀਦ ਆਜ਼ਮ ਦੀ ਜਿਹੜੀ ਪੂਰੀ ਲਾਈਫ ਜੀਵਨੀ ਹੈਗੀ ਹੈ, ਉਹ ਇਸ ਮਿਊਜ਼ੀਅਮ ਦੇ ਵਿੱਚ ਸਟੈਪ ਬਾਈ ਸਟੈਪ ਦਿੱਤੀ ਹੋਈ ਹੈ। ਮੈਂ ਸਾਰੇ ਮੀਡੀਆ ਭਾਈਚਾਰੇ ਨੂੰ ਰਿਕੁਐਸਟ ਕਰੂੰਗਾ ਕਿ ਇਹਦਾ ਮਿਊਜ਼ੀਅਮ ਦਾ ਵੱਧ ਤੋਂ ਵੱਧ ਆਪਾਂ ਲੋਕਾਂ 'ਚ ਰੀਚ ਆਊਟ ਕਰੀਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿਆ ਕੁਰਬਾਨੀਆਂ, ਕਿਆ ਏਜ ਤੇ ਸਾਡੇ ਜਿਹੜੇ ਸ਼ਹੀਦਾਂ ਨੇ ਦਿੱਤੀਆਂ। ਉਹਨਾਂ ਨੇ ਆਪਣਾ ਉਹ ਟਾਈਮ ਸਾਡੇ ਅੱਜ ਦੇ ਸੁਖੀ ਟਾਈਮ ਵਾਸਤੇ ਗਵਾਇਆ ਹੈ, ਜਿਹਦੇ ਕਰਕੇ ਉਹਨਾਂ ਦੀ ਕੁਰਬਾਨੀ ਜਿਹੜੀ ਉਸ ਟਾਈਮ ਨਾਲ ਹੋਈ ਹੈ, ਸਾਨੂੰ ਇੰਡੀਪੈਂਡੈਂਸ ਮਿਲਿਆ ਹੈ, ਅਸੀਂ ਆਪਣੀਆਂ ਵੋਟਿੰਗ ਕਰਨ ਜੋਗੇ ਹੋ ਗਏ ਹੈ, ਇੰਡੀਪੈਂਡੈਂਟ ਨੇਸ਼ਨ ਹੋ ਗਏ ਹੈ। ਇਹ ਕਹਿੰਦੇ ਹੋਏ ਮੈਂ ਸਭ ਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੇ ਇੰਨੀ ਬਿਜ਼ੀ ਸ਼ਡਿਊਲ ਚੋਂ ਆਪਣਾ ਟਾਈਮ ਕੱਢ ਕੇ ਸਵੇਰੇ ਸਵੇਰੇ ਸਾਡੇ ਕੋਲ ਇੱਥੇ।